ਉਹ ਜਗ੍ਹਾ ਤੇ ਇਕੱਲਾ ਕੋਈ ਜਾ ਨਹੀਂ ਸਕਦਾ। ਨਾਲੇ ਸਾਡੇ ਕੋਈ ਵਹੀਕਲ ਵੀ ਹੈ ਨਹੀਂ ਜਿਹੜਾ ਅਸੀਂ ਮੰਨਦੇ ਵੀ ਸਾਡਾ ਮੁੰਡਾ ਵਹੀਕਲ ਤੇ ਲੈ ਗਿਆ ਹੋਣਾ, ਪਰ ਉਹਨੂੰ ਕੋਈ ਉਹ ਲੈ ਕੇ ਗਿਆ। ਪਰ ਉਹ ਜਗ੍ਹਾ ਤੇ ਕੋਈ ਇਕੱਲਾ ਜਾਂਦਾ ਨਹੀਂ ਜਿਹੜੀ ਜਗ੍ਹਾ ਤੋਂ ਉਹਨੂੰ ਮਾਰ ਕੇ ਸੁੱਟ ਕੇ ਆਇਆ।
ਹੂੰ
ਪੈਸੇ ਵੀ ਹੈ ਨਹੀਂ ਸੀਗੇ ਜੀ ਘਰੋਂ, ਪੈਸੇ ਵੀ ਹੈ ਨਹੀਂ ਸੀਗੇ।
ਹੂੰ ਹੂੰ
ਬਸ ਉਹਨੂੰ ਫੋਨ ਆਇਆ, ਰੋਟੀ ਬਣਾ ਕੇ ਦਿੱਤੀ ਹੈ।
ਹੂੰ
ਉਹਨੇ ਰੋਟੀ ਵੀ ਨਹੀਂ ਖਾਧੀ, ਉਵੇਂ ਛੱਡ ਕੇ ਬੈੱਡ ਤੇ ਚਲ ਗਿਆ। ਉਹ ਵੀ ਮੰਮੀ ਨੇ ਆ ਕੇ ਸਮਾਨ ਚੱਕਿਆ ਬੈੱਡ ਤੋਂ।
ਹੂੰ
ਵੀ ਮੰਮੀ ਮੇਰੀ ਉਹ ਸਾਰੀ ਦਿਹਾੜੀ ਉਹਦੇ ਪਿੱਛੇ ਪਿੱਛੇ ਤੁਰੀ ਫਿਰਦੀ ਰਹਿੰਦੀ ਸੀਗੀ, ਡੈਡੀ ਤੋਂ ਡਰਦੀ ਵੀ ਜੇ ਆ ਗਿਆ ਤਾਂ ਮੈਨੂੰ ਪੁੱਛੇਗਾ ਵੀ ਸ਼ਮਿੰਦਰ ਕਿੱਧਰ ਗਿਆ।
ਹੂੰ
ਮੇਰਾ ਡੈਡੀ ਵੀ ਵੀ ਦੋ ਮਿੰਟ ਨਾ ਘਰੇ ਆਉਂਦਾ, ਫੋਨ ਲਾਉਂਦਾ ਸੀਗਾ।
ਹੂੰ
ਫੋਨ ਲਾਇਆ, ਭਾਬੀ ਮੇਰੀ ਸੀਗੇ, ਉਹਨਾਂ ਨੇ ਡੈਡੀ ਨੂੰ ਲਾਇਆ, ਕਹਿੰਦੇ ਚਾਚਾ ਸ਼ਮਿੰਦਰ ਕਿੱਥੇ ਆ? ਉਹਦਾ ਫੋਨ ਬੰਦ ਆਈ ਜਾਂਦਾ।
ਹੂੰ
ਇਹ ਡੈਡੀ ਕਹਿੰਦਾ ਵੀ ਇੱਥੇ ਹੀ ਹੋਣਾ, ਕਿਤੇ ਗਿਆ ਹੋਣਾ। ਉਹ ਕਹਿੰਦੇ ਚਾਚਾ ਉਹਦਾ ਫੋਨ ਨਹੀਂ ਲੱਗੀ ਜਾਂਦਾ ਗਾ, ਵੀ ਪਤਾ ਕਰੋ। ਫਿਰ ਡੈਡੀ ਨੇ ਪੁੱਛ ਪੜਤਾਲ ਕੀਤੀ, ਥਾਣੇ ਗਏ, ਉਹਨਾਂ ਨੇ ਰਖਾ ਲਿਆ ਸਾਰਾ ਕੁਛ, ਲੱਭ ਕੇ ਨਹੀਂ ਦਿੱਤਾ ਜੀ।
ਹੂੰ
ਸਰ, ਬੇਨਤੀ ਹੈ ਉਹਨਾਂ ਮੂ- ਪ੍ਰਸ਼ਾਸਨ ਮੂਹਰੇ ਵੀ ਜਦੋਂ ਅਸੀਂ ਖੁਦ ਬੰਦੇ ਦਾ ਨਾਂ ਲੈ ਰਹੇ ਹਾਂ ਵੀ ਸਾਡਾ ਕਾਤਲ ਹੈ, ਜੇ ਸਾਨੂੰ ਪੁਲਿਸ ਕਹਿੰਦੇ, ਮੁਲਾਜ਼ਮ ਕਹਿੰਦੇ ਵੀ ਇਹਨੇ ਚਿੱਟਾ ਲਾਇਆ, ਤੇ ਸਾਨੂੰ ਉਹ ਪੁੱਛ ਕੇ ਦੱਸਣ ਵੀ ਚਿੱਟਾ ਇਹਨੂੰ ਕਿਹਨੇ ਲਵਾਇਆ।
ਹੂੰ ਹੂੰ ਹੂੰ
ਜਿਹੜੇ ਬੰਦੇ ਨਾਲ ਲੈ ਕੇ ਗਏ ਆ ਘਰੋਂ, ਉਹ ਦੱਸਣ ਵੀ ਇਹਨੂੰ ਚਿੱਟਾ ਲਵਾਇਆ ਕਿ ਅਸੀਂ ਕੁੱਟ ਕੇ ਮਾਰਿਆ।
ਹੂੰ
ਜਦੋਂ ਸਾਡਾ ਮਾਰਿਆ ਉਹਨਾਂ ਨੇ, ਇਹ ਪੁਲਿਸ ਕਾਰਵਾਈ ਕਿਉਂ ਨਹੀਂ ਕਰ ਰਹੀਗੀ?
ਹੂੰ ਹੂੰ
ਵੀ ਕਿਉਂ ਨਹੀਂ ਸਾਨੂੰ ਦੱਸਦੇ ਵੀ ਕਿਉਂ ਮਾਰਿਆ ਸੀ?
ਹੂੰ
ਜੇ ਉਹ ਨਸ਼ਾ ਖਾਧਾ ਤੇ ਜਿਹੜੇ ਲੈ ਕੇ ਗਏ ਉਹਨਾਂ ਨੇ ਖਵਾਇਆ।
ਹੂੰ ਜਦੋਂ ਨਹੀਂ ਪੁਲਿਸ ਕਿਵੇਂ ਕਹਿ ਸਕਦੀ ਹੈ? ਜਦੋਂ ਤੁਸੀਂ ਕਹਿ ਦਿੰਦੇ ਆ ਪਹਿਲਾਂ ਤੋਂ ਨਹੀਂ ਲਾਉਂਦਾ ਸੀ, ਕੇਸ ਕੀ ਬੰਨਦਾ ਸੀ, ਗੁਰੂ ਘਰ ਜਾਂਦਾ ਸੀ, ਉਹ ਵੀ ਚਿੱਟਾ ਜਮਾ ਲਾਉਂਦੇ ਨਹੀਂ ਸੀ ਤੁਸੀਂ ਕਹਿੰਦੇ ਆ, ਫਿਰ ਉਹਦੀ ਰਿਪੋਰਟ ਆਉਂਦੀ।
ਹਾਂਜੀ ਆ ਜੀ, ਆ ਬੱਚੇ ਇੰਨੇ ਆਏ ਆ, ਕਿਸੇ ਤੋਂ ਪੁੱਛ ਲਓ, ਆ ਨਾਲ ਪੜਨ ਵਾਲੇ ਆ, ਕਲਾਸ ਫੈਲੋ ਆਉਂਦੇ, ਇੱਕ ਬੱਚੇ ਤੋਂ ਖਵਾ ਦਿਓ ਨਸ਼ਾ ਖਾਂਦਾ ਸੀ।
ਹੂੰ
ਇਹ ਪੁਲਿਸ ਕਹਿ ਰਹੀ ਹੈ ਨਸ਼ਾ ਖਾਂਦਾ ਸੀ, ਕਿਉਂਕਿ ਜੇ ਉਹ ਜਿਹੜੇ ਮੁੰਡੇ ਨੇ ਮਾਰਿਆ ਉਹਨਾਂ ਦੀ ਕੋਈ ਸੁਣਵਾਈ ਹੈ, ਕੋਈ ਉਹਨਾਂ ਦੀ ਸਪੋਰਟ ਹੈ, ਉਹ ਪੁ- ਪੁਲਿਸ ਤੋਂ ਕਰਵਾ ਰਹੇ ਹੈ।
ਹੂੰ ਕੀ ਲੱਗਦਾ ਵੀ ਕਿਹਦੀ ਸਪੋਰਟ ਆ, ਪੋਲੀਟੀਕਲ ਸਪੋਰਟ ਆ ਜਾਂ ਕੁਝ ਹੋਰ ਆ?
ਇਹ ਜੀ ਕਿਸੇ ਲੀਡਰ ਦੀ ਸਪੋਰਟ ਕਰਾ ਰਹੇ ਹੈ।
ਹੂੰ
ਜ- ਸਾਡੀ ਪੁਲਿਸ ਸੁਣਵਾਈ ਨਹੀਂ ਕਰਦੇ। ਅਸੀਂ ਕੱਲ੍ਹ ਗਏ ਸੀ, ਅਸੀਂ ਉਹਨਾਂ ਨੂੰ ਕਿਹਾ ਵੀ ਜਦੋਂ ਅਸੀਂ ਨਾਂ ਲੈ ਤਾਂ ਸਾਡਾ ਪਰਚਾ ਬਣਾਓ।
ਹੂੰ ਹੂੰ
ਕਹਿੰਦੇ ਵੀ ਮੌਕੇ ਦਾ ਗਵਾਹ ਲਿਓ। ਜੇ ਮੌਕੇ ਤੇ ਅਸੀਂ ਹੁੰਦੇ, ਅਸੀਂ ਫਿਰ ਮਾਰਨ ਕਿਉਂ ਦਿੰਦੇ?
ਨਹੀਂ, ਉਹਦਾ ਮਾਤਾ ਪਿਤਾ ਦੇ ਬਿਆਨਾਂ ਦੇ ਆਧਾਰ ਤੇ ਪਰਚਾ ਕੱਟਣਾ ਹੁੰਦਾ, ਪੁਲਿਸ ਕੱਟ ਦਿੰਦੀ ਆ।
ਨਹੀਂ ਕੱਟਿਆ ਜੀ।
ਹੂੰ
ਉਹ ਕਹਿੰਦੇ ਕੋਈ ਬਿਆਨ ਨਹੀਂ, ਮੌਕੇ ਤੇ ਜਦੋਂ ਮਾਰਿਆ ਉਹ ਕੋਈ ਸਬੂਤ ਦਿਓ ਸਾਨੂੰ। ਜੇ ਸਾਨੂੰ ਮਾਰਦੇ ਦਾ ਪਤਾ ਲੱਗ ਜਾਂਦਾ ਤੇ ਅਸੀਂ ਮਾਰਨ ਕਿਉਂ ਦਿੰਦੇ?
ਹੂੰ ਹੂੰ
ਪੁਲਿਸ ਸਾਡੀ ਸੁਣ ਹੀ ਨਹੀਂ ਰਹੀ।
ਹੂੰ
ਅਸੀਂ ਕਿਹਾ ਸੀ ਵੀ ਜਦੋਂ ਸਾਡਾ ਕਾਤਲ ਇਹ ਹੈ, ਇਹਦੇ ਤੇ ਕਾਰਵਾਈ ਕਰੋ।
ਹੂੰ ਹੂੰ ਉਹ ਮੁੰਡਾ ਘਰੇ ਆ ਹੁਣ ਇਸ ਵਕਤ?
ਕੋਈ ਕਾਰਵਾਈ ਨਹੀਂ ਕਰ ਰਹੇਗੇ ਸਾਡੇ ਤੇ। ਹਾਂਜੀ, ਘਰੇ ਹੈ।
ਪੁਲਿਸ ਨੇ ਕੋਈ ਕਾਰਵਾਈ ਨਹੀਂ ਕਰੀ?
ਕੋਈ ਕਾਰਵਾਈ ਨਹੀਂ ਕਰੀ। ਇੱਕ ਦਿਨ ਬੁਲਾਇਆ ਸੀ, ਉਹ ਇਸ ਤਰ੍ਹਾਂ ਜਾ ਕੇ ਥਾਣੇ ਮੁੜਿਆ ਜਿਵੇਂ ਰਿਸ਼ਤੇਦਾਰੀ 'ਚ ਗਿਆ ਹੁੰਦਾ।
ਹੂੰ
ਕੋਈ ਉਹਨੂੰ ਪੁੱਛ ਦੱਸ ਨਹੀਂ ਕਰੀ।
ਇਧਰ ਆਓ ਭੈਣੇ ਅੱਗੇ।
ਵੀ ਤੁਸੀਂ ਦੱਸੋ ਨਾ ਵੀ ਕਾਤਲ ਕੌਣ ਆ, ਜਦੋਂ ਅਸੀਂ ਕਹੀ ਜਾਂਦੇ ਵੀ ਸਾਡਾ ਚੋਰ ਇਹ ਹੈ, ਇਹਨੇ ਮਾਰਿਆ ਮੁੰਡਾ ਸਾਡਾ, ਜਦੋਂ ਘਰੋਂ ਲੈ ਕੇ ਗਿਆ ਇਹਨੇ ਮਾਰਿਆ ਸਾਡਾ ਮੁੰਡਾ। ਪੁਲਿਸਾਂ ਨੇ ਤੁਸੀਂ ਸਾਨੂੰ ਲਿਖ ਕੇ ਦੇ ਦਿਓ, ਅਸੀਂ ਇਹਦੀ ਟੈਰੋਗੇਸ਼ਨ ਕਰ ਦਿੰਨੇ ਆ, ਜੇ ਮਰ ਗਿਆ ਤੁਹਾਡੀ ਜ਼ਿੰਮੇਵਾਰੀ ਆ।
ਹੂੰ
ਅਸੀਂ ਜ਼ਿੰਮੇਵਾਰੀ ਕਿਵੇਂ ਦੇ ਸਕਦੇ? ਸਾਡਾ ਤਾਂ ਉਹਨਾਂ ਨੇ ਅੱਗੇ ਇੱਕ ਟਪਾਤਾ, ਹੁਣ ਧਮਕੀਆਂ ਦਿੰਦੇ, ਅਸੀਂ ਤਿੰਨਾਂ ਘਰਾਂ ਨੂੰ ਫੇਰ ਵੇਖਣਾ।
ਹੂੰ
ਸਾਡਾ ਪਿਓ ਹੈਗਾ, ਸਾਨੂੰ ਤਾਂ ਉਹਨਾਂ ਦਾ ਸਹਾਰਾ, ਜੇ ਉਹਨੂੰ ਕੁਛ ਕਰਤਾ ਉਹਨਾਂ ਨੇ ਅਸੀਂ ਕਿੱਧਰ ਜਾਵਾਂਗੇ? ਹੁਣ ਤਾਂ ਚੱਲ ਸਾਡਾ ਬੂਹਾ ਖੁੱਲਾ ਵੀ ਆ ਜਾਂਦੇ ਆ, ਚਾਚੇ ਤਾਇਆਂ ਦਾ ਸਹਾਰਾ ਹੈਗਾ, ਜੇ ਉਹਨਾਂ ਨੇ ਕੁਛ ਕਰਤਾ ਇਹਨਾਂ ਨੇ ਫੇਰ ਧਮਕੀਆਂ ਦਿੰਦੇ ਐਡੀਆਂ ਐਡੀਆਂ ਸਿਆਂ ਕਰ
ਜਿੰਨੇ ਵੀ ਭੈਣ ਭਰਾ ਰਿਸ਼ਤੇਦਾਰ ਆਏ ਆ, ਸਾਰੇ ਰੋ ਰਹੇ ਨੇ, ਕੁਰਲਾ ਰਹੇ ਨੇ। ਪਰਿਵਾਰ ਦੇ ਨਾਲ ਹੀ ਨਹੀਂ ਹਮਦਰਦੀ ਹੈ ਕਿ ਪਰਿਵਾਰ ਨੂੰ ਇਨਸਾਫ ਨਹੀਂ ਮਿਲ ਰਿਹਾ। ਕੀ ਲੱਗਦਾ ਭੈਣੇ ਵੀ ਜਿਹੜਾ ਇਹ ਮਾਨ ਸਰਕਾਰ ਕਹਿੰਦੀ ਸੀ ਆਮ ਲੋਕਾਂ ਦੀ ਸਰਕਾਰ ਆ, ਧੱਕਾ ਨਹੀਂ ਹੋਊਗਾ ਕਿਸੇ ਨਾਲ, ਅੱਜ ਇਹ ਗਰੀਬ ਲੋਕ ਕੁਰਲਾ ਰਹੇ ਆ ਕਿ ਸਾਨੂੰ ਇਨਸਾਫ ਨਹੀਂ ਮੰਗ ਮਿਲ ਰਿਹਾ?
ਸਰ ਮੇਰਾ ਭਰਾ ਜੀ, ਭਰਾ ਮੇਰਾ ਸਰ, ਸਾਨੂੰ ਇਨਸਾਫ ਮਿਲਣਾ ਚਾਹੀਦਾ। ਸਾਡੇ ਕੋਲ ਕੋਈ ਸ਼ਬਦ ਨਹੀਂ ਹੈਗਾ। ਅਸੀਂ ਡੇਢ ਮਹੀਨਾ ਹੋ ਗਏ ਭਟਕਦੇ ਫਿਰਦੇ ਆ, ਸਾਡੀ ਕੋਈ ਥਾਣੇ 'ਚ ਸੁਣਵਾਈ ਨਹੀਂ। ਅਸੀਂ ਥਾਣੇ 'ਚ ਭਾਈ ਕੋਟ ਜਾਂਦੇ ਆ ਜੀ, ਸਾਨੂੰ ਬੁਲਾ ਲੈਂਦੇ ਆ, ਜਗਦੀਸ਼ ਬੁਲਾ ਲੈਂਦਾ ਸਰ, ਉਹ ਕਹਿ ਸਾਨੂੰ ਬਿਠਾ ਲੈਂਦੇ ਆ, ਸਾਡੀ ਕੋਈ ਗੱਲ ਨਹੀਂ ਸੁਣਦੇ। ਸਾਨੂੰ ਕਹਿ ਦਿੰਦੇ ਹੈਗੇ ਵੀ ਤੁਸੀਂ ਤੁਹਾਡੀ ਸੁਣਵਾਈ ਉੱਥੇ ਸਦਰ ਥਾਣੇ 'ਚ ਹੋਊਗੀ, ਮੁਕਤਸਰ ਜਾਓ। ਮੁਕਤਸਰ ਵਾਲਿਆਂ ਨੇ ਸਾਨੂੰ ਕਿਹਾ ਵੀ ਤੁਹਾਡਾ ਉਹਨਾਂ ਨੇ ਪੋਸਟਮਾਰਟਮ ਉੱਥੇ ਕੀਤਾ, ਉੱਥੇ ਸੁਣਵਾਈ ਹੋਊਗੀ। ਅਸੀਂ ਉੱਥੋਂ ਵਾਪਸ ਇੱਥੇ ਆਏ ਹਾਂ। ਕੱਲ ਸਾਨੂੰ ਫੇਰ ਬੁਲਾਇਆ ਸੀਗਾ ਜੀ, ਸਾਡੇ ਨਾਲ ਬਹਿਸ ਵਸਾਈ ਕਰਕੇ ਉਹਨਾਂ ਨੇ ਸਾਨੂੰ ਫੇਰ ਵਾਪਸ ਕਰ ਦਿੱਤਾ। ਕਹਿੰਦੇ ਵੀ ਅਸੀਂ ਅਸੀਂ ਕਿਹਾ ਸੀਗਾ, ਅਸੀਂ ਕਿਹਾ ਵੀ ਤੁਸੀਂ ਸਾਡੀ ਸੁਣਵਾਈ ਕਿਉਂ ਨਹੀਂ ਕਰਦੇਗੇ? ਕਹਿੰਦੇ ਮੈਂ ਇਹੀ ਗੱਲ ਕਹੀ ਸੀ, ਮੈਂ ਕਿਹਾ ਵੀ ਮੇਰੇ ਚਾਚਾ ਜੀ ਦਾ ਇੱਕ ਬੇਟਾ ਸੀਗਾ, ਵੀ ਇਹ ਕਿੱਧਰ ਜਾਊਗਾ ਤੇ ਦੋ ਬੱਚੀਆਂ ਹੈਗੀਆਂ, ਵੀ ਇਹਦਾ ਤਾਂ ਬੜੇਪਾ ਰੁੱਲ ਗਿਆ। ਤੇ ਕਹਿੰਦੀ ਅਸੀਂ ਕੀ ਕਰੀਏ? ਮੈਂ ਕਿਹਾ ਤੁਸੀਂ ਸਭ ਕੁਝ ਕਰ ਸਕਦੇ ਹੋ, ਕਰਨ ਨੂੰ ਤਾਂ ਸਾਰਾ ਕੁਝ ਕਰ ਸਕਦੇ ਹੋ, ਤੁਸੀਂ ਤਾਂ ਬੰਦੇ ਚੋਂ ਬੰਦਾ ਪੈਦਾ ਕਰ ਲੈਂਦੇ ਹੋ ਤੇ ਤੁਸੀਂ ਸਾਰਾ ਕੁਝ ਕਰ ਸਕਦੇ ਹੋ। ਕਹਿੰਦੇ ਅਸੀਂ ਮਾਰ ਦਿੰਨੇ ਆ, ਤੁਸੀਂ ਕਹਿੰਦੇ ਜ਼ਿੰਮੇਵਾਰੀ ਲਓ। ਅਸੀਂ ਮਾਰਨ ਵਾਸਤੇ ਨਹੀਂ ਕਹਿੰਦੇ, ਅਸੀਂ ਇਹ ਕਹਿੰਦੇ ਵੀ ਪੁੱਛ ਗਿੱਛ ਕਰੋ, ਸਾਡਾ ਕਾਤਲ ਕੱਢੋ ਵੀ ਕੌਣ ਹੈ। ਠੀਕ ਆ, ਸਾਡੇ ਭਰਾ ਨੂੰ, ਸਾਡੇ ਚਾਚੇ ਨੂੰ ਪਤਾ ਲੱਗਣਾ ਚਾਹੀਦਾ, ਸਾਡੇ ਭਰਾ ਨੂੰ ਇਨਸਾਫ ਮਿਲਣਾ ਚਾਹੀਦਾ। ਸਾਡੇ ਕੋਲ ਕੋਈ ਸ਼ਬਦ ਨਹੀਂ ਆ। ਅਸੀਂ ਡੇਢ ਮਹੀਨਾ ਹੋ ਗਿਆ ਭਟਕਦੇ ਫਿਰਦੇ ਆ, ਸਾਡੀ ਕੋਈ ਸੁਣਵਾਈ ਨਹੀਂ ਗੀ, ਸਾਡੇ ਕੋਲੇ ਕੋਈ ਸ਼ਬਦ ਨਹੀਂ ਹੈਗਾ ਕਿਸੇ ਵਾਸਤੇ ਵੀ ਕਹਿਣ ਨੂੰ।
ਜੀ ਜੀ ਜਿਵੇਂ ਪੁਲਿਸ ਕਹਿ ਰਹੀ ਹੈ ਕਿ ਵੀ ਉਹ ਨਸ਼ਾ ਕਰਦਾ ਸੀ, ਚਿੱਟਾ ਲਾਉਂਦਾ ਸੀ, ਉਹਦੇ ਨੌਜਵਾਨ ਸਾਥੀ ਸਾਡੇ ਨਾਲ ਆ। ਕੈਮਰਾ ਮੈਨੂੰ ਕਹਿਣਾ ਤਸਵੀਰਾਂ ਦਿਖਾ ਦੇ, ਸਾਰੇ ਜਿਹੜੇ ਨੌਜਵਾਨ ਪਹੁੰਚੇ ਆ ਇੱਥੇ, ਇਹਨਾਂ ਦੇ ਨਾਲ ਵੀ ਗੱਲਬਾਤ ਕਰਾਂਗੇ। ਨਾਲ ਦੇ ਮੁੰਡਿਆਂ ਨੂੰ ਪਤਾ ਹੁੰਦਾ ਕਿ ਉਹ ਨਸ਼ਾ ਕਰਦਾ ਸੀ, ਕਿੰਨੇ ਚਿਰ ਤੋਂ ਕਰਦਾ ਸੀ ਜਾਂ ਨਹੀਂ ਕਰਦਾ ਸੀ। ਇੱਥੇ ਨੌਜਵਾਨ ਖੜੇ ਆ, ਪੁੱਛ ਲੈਂਦੇ ਆਪਾਂ। ਜਿਹੜੇ ਨੌਜਵਾਨ ਦਾ ਇਹ ਸ਼ੇਰਗਿੱਲ ਦਾ ਕਤਲ ਹੋਇਆ ਕਹਿੰਦੇ ਆ ਪਰਿਵਾਰ, ਉਹ ਪੁਲਿਸ ਕਹਿ ਰਹੀ ਹੈ ਵੀ ਉਹ ਚਿੱਟਾ ਲਾਉਂਦਾ ਸੀ, ਕੀ ਉਹ ਚਿੱਟਾ ਲਾਉਂਦਾ ਸੀ?
ਨਹੀਂ ਨਹੀਂ ਸਰ, ਉਹ ਸਾਡੇ ਨਾਲ ਰਹਿੰਦਾ ਸੀ, ਸਾਡੇ ਨਾਲ ਤਾਂ ਕਦੇ ਵੇਖਿਆ ਨਹੀਂ ਚਿੱਟਾ ਲਾਉਂਦਾ, ਨਾ ਹੀ ਉਹ ਲਾਉਂਦਾ ਸੀਗਾ। ਬਾਕੀ ਤੁਸੀਂ ਫੋਟੋ ਵੇਖ ਲਓ, ਲੱਗਦੇ ਨੇ ਕਿ ਨਸ਼ਾ ਕਰਦਾ ਹੋਊਗਾ, ਕੋਈ ਨਸ਼ਾ ਨਹੀਂ ਕਰਦਾ।
ਜੇ ਨਸ਼ਾ ਕਰਦਾ ਸੀ ਫਿਰ ਪੋਸਟਮਾਰਟਮ ਦਾ ਮਤਲਬ ਵੀ ਇਹ ਹੁੰਦਾ ਜੀ ਵੀ ਕਤਲ ਕਿਹੜੀ ਚੀਜ਼ ਨਾਲ ਹੋਇਆ ਹੈ ਨਾ। ਸਾਡੇ ਤਾਂ ਘਰ ਦਾ ਚਿਰਾਗ ਬੁਝਾਤਾ ਜੀ, ਠੀਕ ਹੈ, ਸਾਡਾ ਭਰਾ ਮਾਰਤਾ, ਹੁਣ ਪੁਲਿਸ ਸੁਣਵਾਈ ਵੀ ਨਹੀਂ ਕਰ ਰਹੀ ਸਾਡੀ ਜੀ। ਬਾਕੀ ਸਾਡੇ ਨਾਲ ਰਹਿੰਦਾ ਜੀ, ਸਾਡੇ ਨਾਲ ਕੋਈ ਨਸ਼ਾ ਨਹੀਂ ਕਰਦਾ ਜੀ। ਜੇ ਕਹਿ ਰਿਹਾ ਵੀ ਨਸ਼ਾ ਕਰਦਾ ਜੀ, ਸਾਨੂੰ ਪੋਸਟਮਾਰਟਮ ਦੀ ਰਿਪੋਰਟ ਦਿਓ, ਠੀਕ ਹੈ, ਪੋਸਟਮਾਰਟਮ ਦੀ ਰਿਪੋਰਟ ਨਹੀਂ ਦਿੰਦੇ ਪਏ, ਨਾ ਸਾਡੀ ਸੁਣਵਾਈ ਸੁਣ ਰਹੇ ਜੀ।
ਜੀ, ਤੁਹਾਡੇ ਨਾਲ ਹੀ ਰਹਿੰਦਾ ਸੀ ਸਾਰਾ?
ਹਾਂਜੀ ਹਾਂਜੀ, ਕੋਈ ਨਸ਼ਾ ਪੱਤਾ ਨਹੀਂ ਕਰਦਾ ਸੀਗਾ ਜੀ, ਮੇਰੇ ਨਾਲ ਰਹਿੰਦਾ ਰਿਹਾ ਗਾ, ਵਧੀਆ ਦਮਾਲਾ ਸਜਾਉਂਦਾ ਸੀਗਾ, ਵਧੀਆ ਸੋਹਣਾ, ਅਤੇ ਆਪਣੇ ਨਾਲ ਤਾਂ ਉਹਨੇ ਕਦੇ ਵੀ ਉਹੋ ਜਿਹੀ ਕੋਈ ਨਸ਼ੇ ਪੱਤੇ ਵਾਲੀ ਗੱਲ ਨਹੀਂ ਕੀਤੀ ਜਾਂ ਕੋਈ ਕੋਈ ਨਸ਼ੇ ਵਾਲਾ ਕੋਈ ਇਹੋ ਜਿਹਾ ਕੋਈ ਹੈ ਹੀ ਨਹੀਂ ਸੀਗਾ ਜੀ, ਲੱਗਦਾ ਹੀ ਨਹੀਂ ਨਸ਼ੇ ਪੱਤੇ ਵਾਲਾ। ਮੇਰੇ ਨਾਲ ਰਹਿੰਦਾ ਰਿਹਾ ਜੀ, ਵਧੀਆ ਆਪਣਾ ਭਰਾ ਸੀਗਾ, ਅਤੇ ਕਦੇ ਉਹਨੇ ਨਸ਼ਾ ਪੱਤਾ ਕੋਈ ਨਹੀਂ ਗਾ, ਆਪਣੇ ਨਾਲ ਤਾਂ ਕਦੇ ਕੋਈ ਨਸ਼ਾ ਪੱਤਾ ਨਹੀਂ ਕੀਤਾ ਜੀ, ਨਾ ਹੀ ਕਦੇ ਇਹੋ ਜਿਹੀ ਕੋਈ ਨਸ਼ੇ ਪੱਤੇ ਵਾਲੀ ਗੱਲ ਕੀਤੀ ਹੈ ਜੀ। ਹਾਂਜੀ।
ਬਾਕੀ ਆਰਮੀ ਸਿਲੈਕਟ ਹੋਏ ਸੀ, ਉੱਥੇ ਵੀ ਮੈਡੀਕਲ ਰਿਪੋਰਟ ਤਾਂ ਹੁੰਦੀ ਹੈ ਇਹਨਾਂ ਨੇ ਚੈੱਕ ਕਰਦੇ ਉਹ ਵੀ ਸਾਰਾ, ਪਰ ਮੈਡੀਕਲ ਵੀ ਸਹੀ ਹੋਇਆ ਫਿਰ ਜੇ ਨਸ਼ਾ ਹੁੰਦਾ ਉਹਦੇ ਵਿੱਚ ਤਾਂ ਫੌਜ 'ਚ ਥੋੜ੍ਹੀ ਭਰਤੀ ਹੋਣਾ ਸੀ ਉਹਨੇ। ਨਸ਼ਾ ਤਾਂ ਕਰਦਾ ਨਹੀਂ ਸੀ ਕੋਈ, ਸਾਡੇ ਨਾਲ ਰਹਿੰਦਾ ਰਿਹਾ, ਕੋਈ ਨਸ਼ਾ ਨਹੀਂ ਕੀਤਾ ਕਦੇ। ਬਾਕੀ ਅਸੀਂ ਨਾਲ ਰਹਿੰਦੇ, ਸਾਨੂੰ ਪਤਾ ਹੋਣਾ ਚਾਹੀਦਾ ਇਸ ਨਸ਼ਾ ਕਰਦਾ ਗਾ, ਕੋਈ ਨਸ਼ਾ ਨਹੀਂ ਕਰਦਾ, ਸਾਡੇ ਨਾਲ ਰਹਿੰਦਾ ਚੌਵੀ ਘੰਟੇ, ਕਦੇ ਕੋਈ ਨਸ਼ਾ ਨਹੀਂ ਕੀਤਾ ਉਹਨੇ।
ਜੀ ਜੀ, ਇਹ ਗੱਲ ਤੁਹਾਨੂੰ ਇਹ ਮੁਲਾਜ਼ਮ ਕਹਿ ਰਹੇ ਆ ਵੀ ਉਹ ਤੁਹਾਡਾ ਜਿਹੜਾ ਮੁੰਡਾ ਨਸ਼ਾ ਕਰਦਾ ਸੀ?
ਹਾਂਜੀ, ਮੁਲਾਜ਼ਮ ਵੀ ਕਹਿੰਦੇ ਆ, ਮੁਲਾਜ਼ਮਾਂ ਨੇ ਸਾਨੂੰ ਬਹੁਤ ਵਾਰੀ ਆਖਿਆ ਜੀ। ਉਹ ਤਾਂ ਆਂਦੇ ਤੁਹਾਡਾ ਮੁੰਡਾ, ਜਗਦੀਸ਼ ਕਹਿੰਦਾ ਜੀ ਤੁਹਾਡਾ ਮੁੰਡਾ ਆਖੇ ਨਸ਼ੇ ਨਾਲ ਮਰਿਆ, ਮੈਂ ਆਖੇ ਸੌ ਪਰਸੈਂਟ ਆਣਾ।
ਨਹੀਂ, ਜੇਕਰ ਉਹ ਨਸ਼ੇ ਨਾਲ ਮਰਿਆ ਤੇ ਇੱਕ ਉਹ ਨੌਜਵਾਨ ਫੌਜ ਦੇ ਵਿੱਚ ਭਰਤੀ ਹੁੰਦਾ ਹੈ, ਉਦੋਂ ਵੀ ਮੈਡੀਕਲ ਹੁੰਦਾ ਹੈ, ਫੌਜ ਰੱਖ ਲੂਗੀ ਨਸ਼ੇ ਵਾਲੇ ਨੂੰ? ਉੱਥੇ ਵੀ ਮੈਡੀਕਲ ਹੁੰਦਾ। ਜੇਕਰ ਨਸ਼ਾ ਕਰਦਾ ਸੀ ਤੇ ਫੌਜ ਨੇ ਉਹਨੂੰ ਸਿਲੈਕਟ ਕਿਵੇਂ ਕਰਿਆ? ਨੌਜਵਾਨ ਨੇ ਛੱਬੀ ਤਰੀਕ ਨੂੰ ਜਾਣਾ ਸੀ, ਸਤਾਈ ਤਰੀਕ ਨੂੰ ਡੈੱਡ ਬੋਡੀ ਮਿਲਦੀ ਹੈ, ਚੌਵੀ ਨੂੰ ਘਰੋਂ ਲੈ ਕੇ ਜਾਂਦੇ ਆ। ਇਹ ਗੱਲ ਉਹਨਾਂ ਨੇ ਸਾਂਝੀ ਨਹੀਂ ਕਰੀ ਜੇਕਰ ਸਾਡਾ ਮੁੰਡਾ ਨਸ਼ਾ ਕਰਦਾ ਸੀ ਤੇ ਫੌਜ 'ਚ ਕਿਵੇਂ ਸਿਲੈਕਟ ਹੋ ਗਿਆ?
ਕਿਹਾ ਸੀਗਾ ਜੀ ਉਹਨਾਂ ਨੂੰ। ਫਿਰ ਉਹਦੇ ਕੋਲ ਸਮਾਨ ਸੀਗਾ ਜੀ, ਦੋ ਮੋਬਾਈਲਾਂ ਸੀ ਸਾਡੇ ਮੁੰਡੇ ਕੋਲੇ, ਚ ਕੜਾ ਪਾਇਆ ਸੀਗਾ ਜੀ, ਚੈਨੀ ਪਾਈ ਸੀ ਉਹਦੇ, ਇੱਕ ਕੋਕਾ ਪਾਇਆ ਜੀ ਕੰਨ 'ਚ, ਆ ਫੋਟੋ ਤੇ ਆ ਵੇਖ ਲਓ ਇਹਦੇ ਤੇ ਵੀ ਦੀਦਾ ਉਹ। ਸਾਨੂੰ ਕੁਛ ਵੀ ਨਹੀਂ ਮਿਲਿਆ, ਮੌਕਾ ਵੀ ਨਹੀਂ ਮਿਲਿਆ। ਉਹਦੀਆਂ ਚੱਪਲਾਂ ਦੂਜੇ ਦਿਨ ਪਈਆਂ ਸੀ, ਉਹ ਵੀ ਲੈ ਗਏ ਜੀ ਚੱਕ ਕੇ ਉੱਥੋਂ, ਚੱਪਲਾਂ ਵੀ ਲੈ ਗਏ ਸਾਡੇ ਮੁੰਡੇ ਦੀਆਂ ਚੱਕ ਕੇ। ਜਿਵੇਂ ਮਤਲਬ ਪੁਰਾਣੇ ਲੀੜਿਆਂ 'ਚ ਸੀਗਾ ਜੀ, ਕੋਈ ਉਹਦੇ ਲੀੜੇ ਨਹੀਂ ਉਹ ਜਿਹੇ ਪਾਏ ਸੀ, ਜਾਨ ਵਾਲਾ ਤਾਂ ਮੁੰਡਾ ਸਾਡਾ ਹੈ ਹੀ ਨਹੀਂ ਸੀਗਾ ਜੀ ਵੀ ਇਹੋ ਜਿਹੇ ਮਤਲਬ ਵੀ ਲੀੜੇ ਪਾਏ ਸੀ ਉਹਦੇ। ਤੇ ਸੱਦ ਕੇ ਲਗਾਏ ਆ ਜੀ, ਸੱਦ ਕੇ ਲਿਜਾ ਕੇ ਉੱਥੇ ਇਹਨਾਂ ਨੇ ਮਾਰਤਾ।
ਬਾਕੀ ਜੇ ਚੌਵੀ ਘੰਟੇ ਆਪਦੇ ਮੌਕਾ ਹੀ ਕੋਲੇ ਰੱਖਦੇ, ਸਾਨੂੰ ਮੌਕਾ ਤੱਕ ਨਹੀਂ ਮਿਲਿਆ। ਬਾਕੀ ਜੇ ਉਹਨੇ ਕੋਈ ਨਾਲ ਦੇ ਨਾਲ ਹੀ ਮੈਂ ਹੁਣ ਜਾਊਂਗਾ, ਮੇਰੇ ਨਾਲ ਨੂੰ ਕੋਈ ਬੁਲਾਉਂਦਾ, ਮੈਂ ਤਾਂ ਹੀ ਇਹੋ ਜਿਹੇ ਸਾਦੇ ਕੱਪੜਿਆਂ ਜਾਊਂ। ਮੈਨੂੰ ਕੋਈ ਬਾਹਰੋਂ ਸੱਦੂਗਾ ਜਾਂ ਮੈਂ ਕਿਤੇ ਜਾਊਂਗਾ ਤਾਂ ਨਹਾ ਧੋ ਕੇ ਜਾਊਂਗਾ ਆਪਦਾ। ਉਹ ਉਵੇਂ ਤੁਰ ਗਿਆ ਜਿਵੇਂ ਸੀਗਾ, ਸੁਬਾਹ ਸੁਬਾਹ ਉੱਠ ਕੇ ਮੈਂ ਰੋਟੀ ਖਾਂਦਾ ਹੀ ਉੱਠ ਗਿਆ ਉਵੇਂ। ਜੇ ਮੈਂ ਕਿਤੇ ਬਾਹਰ ਜਾਊਂਗਾ ਅਕਸਰ ਮੈਂ ਨਹਾ ਧੋ ਕੇ ਜਾਊਂਗਾ, ਕਿਸੇ ਨੂੰ ਮਿਲ ਜਾਊਂਗਾ ਤੇ ਯਾਰ ਦੋਸਤ ਨੂੰ ਜਾਂ ਕਿਵੇਂ ਵੀ, ਤਾਂ ਉੱਦਾਂ ਹੀ ਉੱਠ ਗਿਆ ਜੀ ਉਹ। ਤੇ ਮੁੜ ਕੇ ਅਸੀਂ ਲੱਭਿਆ ਜੀ, ਮੇਰੀ ਭਾਬੀ ਨੂੰ ਕਹਿੰਦੀ ਫੋਨ ਨਹੀਂ ਲੱਗਦਾ ਜੀ, ਮੈਨੂੰ ਲਾਇਆ ਫੋਨ, ਮੈਂ ਕੰਮ ਤੇ ਸੀ, ਮਿਸਤਰੀ ਨਾਲ ਜੀ ਪੜ੍ਹਦੇ ਨਾਲ ਕੰਮ ਵੀ ਕਰਦਾ। ਫਿਰ ਮੈਂ ਇਹਨਾਂ ਸਾਰੇ ਮੁੰਡਿਆਂ ਨੂੰ ਫੋਨ ਲਾਇਆ, ਕਹਿੰਦੇ ਵੀ ਫੋਨ ਨਹੀਂ ਲੱਗ ਰਿਹਾ ਉਹਦਾ, ਬੰਦ ਆ ਰਿਹਾ। ਫਿਰ ਜੇ ਚਾਚਾ ਜੀ ਨੂੰ ਦੱਸਿਆ ਵੀ ਅਸੀਂ ਰਿਪੋਰਟ ਦਰਜ ਕਰਾਈ, ਉਹ ਕਹਿੰਦਾ ਜੀ ਖੜ੍ਹ ਜਾਓ। ਪਹਿਲਾਂ ਹੀ ਉਹਨਾਂ ਨੇ ਰਿਪੋਰਟ ਦਰਜ ਨਹੀਂ, ਕਹਿੰਦੇ ਵੀ ਬਹੱਤਰ ਘੰਟਿਆਂ ਤੋਂ ਕਰਾਵਾਂਗੇ ਜੀ। ਪਹਿਲਾਂ ਵੈਸੇ ਵੀ ਚੌਵੀ ਘੰਟਿਆਂ ਦੀ ਹੁੰਦੀ ਆ ਸ਼ਾਇਦ, ਕਹਿੰਦੇ ਮਿਸਿੰਗ ਦਾ ਰਿਪੋਰਟ ਜੀ, ਉਹ ਕਹਿੰਦੇ ਸੀ ਬਹੱਤਰ ਘੰਟਿਆਂ ਤੋਂ ਕਰਾਵਾਂਗੇ ਵੀ ਲਿਖਾਂਗੇ ਰਿਪੋਰਟ। ਫਿਰ ਕਹਿੰਦੇ ਮੁੜ ਕੇ ਉਲਝਾਈ ਰੱਖਿਆ ਸਾਨੂੰ ਜੀ, ਇਹਨੂੰ ਮੁੜ ਕੇ ਡੈੱਡ ਬੋਡੀ ਮਿਲ ਗਈ ਸਾਨੂੰ ਜੀ ਉਹਦੀ।
ਹੂੰ ਜੀ, ਆ ਜਾਓ ਅੱਗੇ ਆ ਜਾਓ ਇੱਧਰ।
ਸਾਡੇ ਜਿਹੜੇ ਆਪਣੇ ਐਸ ਐਚ ਓ ਸਾਹਿਬ ਆ, ਉਹ ਸਿਰਫ ਕੇਸ ਦਬਾਉਣ ਵਾਸਤੇ ਸਾਡਾ ਕਿ ਅਸੀਂ ਕਿ ਕੋਈ ਕਾਰਵਾਈ ਨਾ ਕਰਕੇ, ਕੋਈ ਮਿਹਨਤ ਨਾ ਕਰਨੀ ਪੈ ਜੇ, ਨਸ਼ੇ ਦਾ ਨਾਂ ਲੈ ਕੇ ਰਿਪੋਰਟ ਬੰਦ ਹੋ ਰਹੀ ਹੈ। ਜੇ ਨਸ਼ਾ ਵੀ ਕੀਤਾ ਤਾਂ ਨਸ਼ਾ ਕਿਸੇ ਪਾਸੋਂ ਤਾਂ ਆਇਆ ਹੀ ਹੋਊਗਾ ਜੀ, ਤੇ ਨਸ਼ਾ ਕਿਆ ਫੜੋ ਫਿਰ ਨਸ਼ਾ ਉਹਨਾਂ ਨੂੰ ਤਾਂ ਫੜ ਨਹੀਂ ਰਹੇ, ਸਿੱਧਾ ਨਸ਼ੇ ਦਾ ਨਾਂ ਲੈ ਕੇ ਕੇਸ ਬੰਦ।
ਕਮ ਸੇ ਕਮ ਸਮਾਨ ਤਾਂ ਉਹਦੇ ਕੋਲੇ ਹੋਣਾ ਚਾਹੀਦਾ ਸੀ, ਜੇ ਉਹਨੇ ਨਸ਼ਾ ਕੀਤਾ ਸੀਗਾ ਜੀ, ਸਾਨੂੰ ਤਾਂ ਕੁਛ ਮਿਲਿਆ ਨਹੀਂ ਗਾ। ਜੇ ਆਪਾਂ ਮੰਨ ਕੇ ਨਸ਼ਾ ਕਰਦੇ ਹਾਂ, ਚੱਪਲਾਂ ਹੁੰਦੀਆਂ ਹੀ ਆ ਜੀ, ਉਹਦੇ ਤਾਂ ਪੈਰਾਂ 'ਚ ਚੱਪਲਾਂ ਵੀ ਹੈ ਨਹੀਂ ਸੀਗੀਆਂ। ਫਿਰ ਦੂਜੇ ਤੀਜੇ ਦੂਜੇ ਦਿਨ ਉਹਦੀਆਂ ਚੱਪਲਾਂ ਵੀ ਗਾਇਬ ਹੁੰਦੀਆਂ ਗੀਆਂ।
ਇਹ ਤਾਂ ਤੁਸੀਂ ਮੰਨਦੇ ਹੋ ਨਾ, ਜੇ ਆਪਣਾ ਜਿਹੜਾ ਨਸ਼ਾ ਬੰਦਾ ਨਸ਼ਾ ਕਰਦਾ ਉਹਦੇ ਸ- ਸਮਾਨ ਉਹਦੇ ਕੋਲੇ ਹੁੰਦਾ। ਉਸ ਟਾਈਮ ਉਹਦੇ ਕੋਲ ਸਮਾਨ ਹੈ ਨਹੀਂ ਸੀਗਾ, ਕੋਈ ਵੀ ਨਹੀਂ ਮਿਲਿਆ ਸਾਨੂੰ, ਉਹਦੇ ਮੁੱਕਾ ਵੀ ਨਹੀਂ ਮਿਲਿਆ ਸਾਨੂੰ, ਹੋਰ ਤਾਂ ਕੁਝ ਕੀ ਮਿਲਣਾਗਾ।
ਜੀ, ਕੀ ਲੱਗਦਾ ਅ, ਵੀ ਇਹ ਭਾਲਣ ਦੀ ਬਜਾਏ, ਨਸ਼ੇ ਜਿਹੜਾ ਦੋਸ਼ੀ ਨੂੰ ਲੱਭਣ ਦੀ ਬਜਾਏ ਪੁਲਿਸ ਇੱਕ ਨਸ਼ੇ ਦਾ ਅ, ਕਹਾਣੀ ਬਣਾ ਕੇ ਟਾਲ ਮਟੋਲ ਕਰ ਰਹੀ ਹੈ?
ਇਹ ਜੀ ਟਾਲ ਮਟਾਲ ਕਰ ਰਹੀ ਹੈ, ਪੁਲਿਸ ਕਰ ਰਹੀ ਹੈ। ਇਹ ਹੋ ਸਕਦਾ ਜੀ ਜਿਨ੍ਹਾਂ ਨੇ ਮਾਰਿਆ ਉਹਨਾਂ ਨੇ ਕੋਈ ਨਸ਼ਾ ਉਹਨੂੰ ਕੈਮੀਕਲ ਕਰਾਤਾ ਹੋਵੇ। ਜੋ ਇੱਕ ਬੰਦੇ ਨੂੰ ਚਾਰ ਬੰਦੇ ਫੜ ਲੈਣ, ਉਹ ਕੁਝ ਵੀ ਕਰ ਸਕਦੇ ਆ। ਹੋ ਸਕਦਾ ਉਹਨਾਂ ਨੇ ਨਸ਼ਾ ਦੇ ਕੇ ਮਾਰਿਆ ਹੋਵੇ ਮੁੰਡੇ ਨੂੰ, ਤਾਂ ਕਰਕੇ ਪੁਲਿਸ ਵੇਟ ਕਰ ਰਹੀ ਹੈ ਵੀ ਪੁਲਿਸ ਰਿਪੋਰਟ ਆਊਗੀ ਪੋਸਟਮਾਰਟਮ ਵਾਲੀ, ਉਹਦੇ 'ਚ ਨਸ਼ਾ ਆ ਜਾਊਗਾ ਤੇ ਰਫੂ ਦਫੂ ਕਰ ਦਿਆਂਗੇ। ਜਦੋਂ ਅਸੀਂ ਕਹਿ ਰਹੇ ਹਾਂ ਵੀ ਸਾਡਾ ਚੋਰ ਹੋਇਆ, ਕਾਰਵਾਈ ਇੱਕ ਵਾਰੀ ਤਾਂ ਸ਼ੁਰੂ ਕਰਨ ਕਰਨ ਮੁਲਾਜ਼ਮ, ਉਹ ਵੀ ਸ਼ੁਰੂ ਨਹੀਂ ਕਰ ਰਹੇ। ਇਹਦੇ ਵਿੱਚ ਮੰਨ ਲਓ ਵੀ ਸਾਰੀ ਰਲੀ ਮਿਲੀ ਭੁਗਤ ਚੱਲੀ ਜਾਂਦੀ ਹੈ ਇਹਨਾਂ ਦੀ।
ਜੀ ਉਹਨਾਂ ਨੇ ਇਹ ਵੀ ਗੱਲ ਕਹੀ ਹੈ, ਕਹਿੰਦੇ ਜੇ ਇਹ ਪਲਾਟ 'ਚ ਨਾ ਮਿਲਿਆ ਅਗਲੇ ਪਲਾਟ 'ਚ ਮਿਲੇ। ਜੇ ਫਿਰ ਉਹਨਾਂ ਨੂੰ ਪਤਾ ਸੀਗਾ ਤਾਈਓ ਕਿਹਾ।
ਇਹ ਗੱਲ ਇਹ ਗੱਲ ਕੌਣ ਕਹਿ ਰਿਹਾ ਸੀ?
ਇਹ ਉਹਨਾਂ ਦੇ, ਹਾਂਜੀ।
ਉਹੀ ਕਹਿ ਰਿਹਾ ਹੈ, ਉਸ ਪਲਾਟ 'ਚ ਪਿਆਊ, ਉਸ ਪਲਾਟ 'ਚ ਪਿਆਊ। ਉਹਨਾਂ ਨੇ ਹੀ ਆ ਕੇ ਸਾਨੂੰ ਦੱਸਿਆ ਵੀ ਮੁੰ- ਅ- ਇੱਕ ਹਸਪਤਾਲ ਆਪਾਂ ਚੱਲਦੇ ਆਂ, ਉੱਥੋਂ ਉਹਨਾਂ ਨੇ ਡੈੱਡ ਬੋਡੀ ਭਾਲੀ ਹੈ ਵੀ ਉੱਥੇ ਪਿਆ ਹੈ। ਸਾਨੂੰ ਕੋਈ ਪਤਾ ਨਹੀਂ ਸੀ, ਅਸੀਂ ਤਾਂ ਪਿੰਡਾਂ 'ਚ ਭਾਲਦੇ ਫਿਰਦੇ ਸੀ।
ਅੱਛਾ, ਉਹ ਨਹੀਂ ਉਹੀ ਲੈ ਕੇ ਇੱਥੋਂ ਬੁਲਾ ਕੇ ਸਾਰਾ ਕੁਝ?
ਹਾਂਜੀ, ਉਹਨਾਂ ਨੇ ਜਾ ਕੇ ਦੱਸਿਆ ਸਾਨੂੰ।
ਅਸੀਂ ਤਾਂ ਸਰ ਨਹਿਰਾਂ ਤੇ, ਸੇਮ ਨਾਲਿਆਂ ਤੇ, ਆਪਾਂ ਜਿੱਥੇ ਬੱਚੇ ਦੇ ਰਿਲੇਸ਼ਨ ਸੀਗੇ, ਸਕੂਲ ਕਾਲਜ ਜਿੱਥੇ, ਸਾਰੇ ਉੱਥੇ ਲੱਭਦੇ ਰਹੇ ਆ। ਸਾਨੂੰ ਤਾਂ ਪਤਾ ਨਹੀਂ, ਫਿਰ ਅਸੀਂ ਆਪਣੇ ਐ ਵੀ ਸੋਚਦੇ ਰਹੇ ਵੀ ਉੱਥੇ ਚਲਾ ਕਿਵੇਂ ਗਿਆ। ਸਾਨੂੰ ਤਾਂ ਐ ਸੀਗਾ ਵੀ ਚੱਲ ਚਲਾ ਜਾਂਦਾ ਵਾਪਸ ਆ ਜਾਊਗਾ, ਤੇ ਸਾਨੂੰ ਨਹੀਂ ਪਤਾ ਸੀ ਇਸ ਗੱਲ ਦਾ। ਡੈੱਡ ਬੋਡੀ ਸੀ ਜਿਹੜੀ ਸਰ ਉਹਦੀ ਜਮਾ ਖਰਾਬ ਹੋ ਗਈ ਸੀ, ਵੇਖਣ ਯੋਗ ਨਹੀਂ ਸੀ, ਮੁਸ਼ਕ ਮਾਰਦਾ ਸੀਗਾ ਹੀ ਵਿੱਚੋਂ। ਘਰੇ ਸੰਸਕਾਰ ਵਾਲੇ ਦਿਨ ਸਰ ਉਹਦੀ ਕੋਈ ਨਵਾਇਆ ਨਹੀਂ ਜਾਂਦੀ ਵਾਰ ਦਾ, ਕੋਈ ਉਹਦੇ ਕੱਪੜਾ ਲੀੜਾ ਨਹੀਂ ਸਰ, ਲਿਫਾਫਿਆਂ 'ਚ ਵਲੇਟ ਕੇ ਸਾਨੂੰ ਦੇ ਦਿੱਤਾ। ਕੋਈ ਹਾਲ ਨਹੀਂ ਸੀ ਸਰ। ਜਿੱਥੇ ਜਿਸ ਜਗ੍ਹਾ ਤੇ ਉਹਨਾਂ ਨੇ ਮਾਰ ਕੇ ਸਿੱਟਿਆ, ਉੱਥੇ ਇਕੱਲਾ ਜਾਨਵਰ ਵੀ ਨਹੀਂ ਜਾਂਦਾ।
ਸਰ ਜੇ ਉਹਦਾ ਕਤਲ ਹੋਇਆ ਤੇ ਫੇਰ ਹੀ ਉਹਦੀ ਲੈਟਰਿੰਗ ਨਿਕਲੀ ਹੈ।
ਹਾਂਜੀ।
ਇਦਾਂ ਤਾਂ ਲੈਟਰਿੰਗ ਵੀ ਨਹੀਂ ਨਿਕਲੀ।
ਫਲੱਸ਼ ਨਹੀਂ ਨਿਕਲਦੀ।
ਕਹਿੰਦੇ ਜੇ ਨਸ਼ਾ ਕੀਤਾ, ਇਹ ਚਿੱਟਾ ਲਾਇਆ ਜੀ, ਕਹਿੰਦੇ ਚਿ- ਟੀਕਾ ਲਾ ਕੇ ਮਰਦਾ ਜੀ, ਸਿਰੰਜ ਨਿਕਲਣ ਦਾ ਮੌਕਾ ਨਹੀਂ ਮਿਲਦਾ, ਕਿਉਂਕਿ ਜੇ ਬਾਹਰੋਂ ਆਪਾਂ ਹਵਾ ਇੰਜੈਕਟ ਕਰਦੇ ਨਾ, ਜੋ ਜਾਂਦੀ ਆ ਦਿਲ ਪਾੜ ਦਿੰਦੀ ਆ, ਤੇ ਉਹੀ ਮੁੜ ਕੇ ਸਿਰੰਜ ਨਿਕਲਣ ਦਾ ਮੌਕਾ ਨਹੀਂ ਮਿਲਦਾ ਜੀ। ਮੈਂ ਤਾਂ ਸੁਣਿਆ ਕਹਿੰਦੇ ਮੁੰਡੇ ਜਿਹੜੇ ਟੀਕਾ ਲਾ ਕੇ ਮਰਦੇ ਆ, ਵਿੱਚ ਰਹਿ ਗਈ ਸਿਰੰਜ। ਮੇਰੇ ਭਰਾ ਕੋਲ ਨਾ ਸਿਰੰਜ ਮਿਲੀ ਨਾ ਕੋਈ ਹੋਰ ਜੀ, ਕੋਈ ਨਸ਼ੇ ਵਾਲਾ ਚੀਜ਼ ਨਹੀਂ ਮਿਲੀ ਸਾਨੂੰ ਤਾਂ। ਸਾਨੂੰ ਤਾਂ ਇਹੀ ਇਨਸਾਫ ਚਾਹੀਦਾ ਬਸ, ਸਾਡੀ ਇਹੀ ਮੰਗ ਆ ਜੀ, ਜੇ ਮਰਜ਼ੀ ਦਵਾਇਆ ਜਾਵੇ ਸਾਨੂੰ ਤਾਂ। ਬਾਕੀ ਕੱਲ੍ਹ ਨੂੰ ਜੇ ਅਸੀਂ ਗਿਆਰਾਂ ਭਰਾ ਜੀ, ਕੱਲ੍ਹ ਨੂੰ ਅੱਜ ਉਹਦੇ ਨਾਲ ਹੋਇਆ, ਕੱਲ੍ਹ ਨੂੰ ਸਾਡੇ ਚੋਂ ਕਿਸੇ ਨਾਲ ਕਰ ਸਕਦੇ ਇਹ ਜੀ। ਬਾਕੀ ਸਾਡੇ ਭਰਾ ਬਾਹਰ ਅੰਦਰ ਕੰਮ ਕਰਨ ਦਿੰਦੇ ਆ, ਹੁਣ ਕੱਲ੍ਹ ਨੂੰ ਮੁੜ ਕੇ ਸਾਡੇ ਵੀ ਐ ਕਰਨਾ ਹੀ ਇਹ ਤਾਂ।
ਹੂੰ ਜੀ।
ਸਰ, ਸਾਨੂੰ ਜਗਦੀਸ਼ ਧਮਕੀਆਂ ਦਿੰਦਾ, ਅੱਗੋਂ ਕਹਿ ਦਿੰਦਾ ਵਾ ਮੈਂ ਵੀ ਤਾਂ ਡਿਊਟੀ ਕੀਤੀ ਆ ਪੰਦਰਾਂ ਸਾਲ, ਮੈਨੂੰ ਤਾਂ ਕਿਸੇ ਨੇ ਕੁਝ ਕਿਹਾ ਨਹੀਂ।
ਨਹੀਂ, ਜਗਦੀਸ਼ ਕੌਣ?
ਥਾਣੇਦਾਰ ਜੀ।
ਥਾਣੇਦਾਰ ਜਗਦੀਸ਼ ਕੀ ਕਹਿ ਰਿਹਾ?
ਕੱਲ੍ਹ ਬੋਲਿਆ ਜੀ, ਕਹਿੰਦਾ ਜੀ ਸਾਨੂੰ ਤਾਂ ਕਿਸੇ ਨੇ ਕੁਝ ਕਿਹਾ ਨਹੀਂ ਆ, ਤੇ ਸਾਡੇ ਕੋਲ ਤਾਂ ਗਰੀਬਾਂ ਕੋਲ ਸੋਟੀ ਵੀ ਨਹੀਂ ਹੁੰਦੀ ਜਦੋਂ ਕੰਮ ਕਰਕੇ ਆਉਂਦੇ ਆ ਜੀ। ਰਾਹ 'ਚ ਕੋਈ ਵੀ ਕੁਝ ਵੀ ਕਰ ਸਕਦਾ ਸਾਡੇ ਨਾਲ।
ਅਸੀਂ ਜਦੋਂ ਉਹਨੂੰ ਲੈ ਕੇ ਆਏ ਹਾਂ, ਉਹ ਸਾਨੂੰ ਹਸਪਤਾਲ ਦੇ ਵਿੱਚੋਂ ਮਿਲਿਆ, ਜਿੱਥੇ ਜੇ ਕਿ ਉਹਨੇ ਕੈਮੀਕਲ ਨਸ਼ਾ ਕੀਤਾ ਹੁੰਦਾ, ਜਿਹੜਾ ਬੰਦਾ ਕਰਦਾ ਉਹਦੀਆਂ ਨਾ ਤਾਂ ਚੱਪਲਾਂ ਕੋਲੇ ਹੁੰਦੀਆਂ, ਉਹ- ਉਹ ਵੀ ਜਦੋਂ ਬੰਦਾ ਔਖਾ ਹੁੰਦਾ ਟੋਏ ਪੜਦਾ ਆਪਦੇ, ਉਹਦੀਆਂ ਚੱਪਲਾਂ ਦੋਨੇ ਜੋੜ ਕੇ ਘੱਟੋ ਘੱਟ ਵੀ ਦੋ ਕਰਮਾਂ ਪਾਸੇ ਰੱਖਣੀਆਂ ਪਈਆਂ ਸੀ, ਉਹ ਦੋ ਕਰਮਾਂ ਪਾਸੇ ਪਾਇਆ ਪਿਆ ਸੀ ਲੰਮਾ। ਉਹਦਾ ਕਤਲ ਪਾਸੇ ਕਰਕੇ ਲਿਆ ਕੇ ਉੱਥੇ ਪਾਇਆ ਗਿਆ। ਉਹਦੀਆਂ ਚੱਪਲਾਂ ਦੂਜੇ ਦਿਨ ਅਸੀਂ ਜਿਹਦੇ ਚੱਪਲਾਂ ਲੈਣ ਗਏ ਉੱਥੇ ਉੱਥੇ ਚੱਪਲਾਂ ਵੀ ਹੈ ਨਹੀਂ ਸੀ ਉਹਦੀਆਂ।
ਨਹੀਂ, ਜੇਕਰ ਨਸ਼ਾ ਕਰਦਾ ਸੀ, ਉਹ ਨਸ਼ਾ ਪਿੰਡ ਦੇ ਵਿੱਚ ਕਰਦਾ, ਪਿੰਡ ਦੇ ਵਿੱਚ ਡਿੱਗ ਪੈਂਦਾ, ਪਿੰਡ ਦੇ ਕਿਸੇ ਸਕੂਲ 'ਚ ਡਿੱਗ ਪੈਂਦਾ, ਪਿੰਡ ਦੀ ਕਿਤੇ ਸੁੰਨਸਾਨ ਜਗ੍ਹਾ ਪਈ ਉੱਥੇ ਡਿੱਗ ਪੈਂਦਾ। ਮੁਕਤਸਰ ਸਾਹਿਬ ਤਾਂ ਇੱਥੋਂ ਬਹੁਤ ਦੂਰ ਹੋਣਾ।
ਬਹੁਤ ਦੂਰ ਹੈ ਜੀ।
ਕਿੰਨੇ ਕਿਲੋਮੀਟਰ?
ਇੱਥੋਂ ਬਾਈ ਤੇਈ ਕਿਲੋਮੀਟਰ ਹੈ ਜੀ।
ਅੱਛਾ।
ਹਾਂਜੀ, ਜੇ ਵੈਸੇ ਇਹ ਕਹਿੰਦੇ ਆ, ਸਾਨੂੰ ਪੁਲਿਸ ਪ੍ਰਸ਼ਾਸਨ ਵੀ ਕਹਿੰਦਾ ਹੈ ਵੀ ਉਹਨੇ ਨਸ਼ਾ ਕੀਤਾ ਹੈ। ਜੇ ਉਹ ਨਸ਼ਾ ਕੀਤਾ ਹੈ, ਦੱਸੋ ਜੀ ਜਿਹੜਾ ਬੰਦੇ ਨੇ ਨਸ਼ਾ ਕੀਤਾ ਉਹ ਬੰਦਾ ਉੱਥੇ ਕ- ਔਖਾ ਕਿੰਨਾ ਹੋਇਆ ਹੋਊਗਾ, ਕੀਤਾ ਹੋਊਗਾ, ਉਹ ਚੱਪਲਾਂ ਕਿਵੇਂ ਆਪਦੀਆਂ ਜੋੜ ਕੇ ਪਾਸੇ ਲਾ ਦੂਗਾ? ਠੀਕ ਹੈ, ਉਹਦੀਆਂ ਚੱਪਲਾਂ ਇੱਕ ਥਾਂ ਪਾਈਆਂ ਸੀ, ਉਹ ਦੋ ਕਰਮਾਂ ਪਾਸੇ ਪਾਇਆ ਪਿਆ ਸੀ ਜੀ ਜਦੋਂ ਅਸੀਂ ਉਹਨੂੰ ਉੱਥੋਂ ਚੱਕਿਆ ਜਾ ਕੇ।
ਜੀ। ਅ, ਪੁਲਿਸ ਪ੍ਰਸ਼ਾਸਨ ਦਾ ਵਰਸ਼ਨ ਲੈਣ ਦੀ ਕੋਸ਼ਿਸ਼ ਕਰਾਂਗੇ, ਜੇਕਰ ਪੁਲਿਸ ਪ੍ਰਸ਼ਾਸਨ ਨਾਲ ਵੀ ਸਾਡੀ ਗੱਲ ਹੁੰਦੀ ਹੈ ਤਾਂ ਉਹਨਾਂ ਦਾ ਵੀ ਵਿੱਚ ਵਰਸ਼ਨ ਲਵਾਂਗੇ, ਪੁੱਛਾਂਗੇ ਵੀ ਜਿਹੜੇ ਨੌਜਵਾਨ ਦਾ ਕਤਲ ਇਹ ਕਿਸ ਤਰ੍ਹਾਂ ਹੋਇਆ। ਜੇਕਰ ਦੂਜੀ ਧਿਰ ਨੇ ਵੀ ਆਪਦਾ ਪੱਖ ਦੇਣਾ ਤਾਂ ਉਹ ਵੀ ਸਾਡੇ ਨਾਲ ਤਾਲਮੇਲ ਕਰ ਸਕਦੀ ਹੈ, ਉਹਨਾਂ ਦਾ ਪੱਖ ਵੀ ਰੱਖਾਂਗੇ। ਪਰ ਪਰਿਵਾਰ ਨਾਲ ਜਿਹੜਾ ਧੱਕਾ ਹੋਇਆ ਤੁਸੀਂ ਕਿਵੇਂ ਦੇਖਦੇ ਹੋ, ਕਮੈਂਟ ਬਾਕਸ ਦੇ ਵਿੱਚ ਜਾ ਕੇ ਕਮੈਂਟ ਕਰਕੇ ਦੱਸਿਓ। ਨਵੀਂ ਵੀਡੀਓ ਦੇ ਨਾਲ ਫਿਰ ਆਪਾਂ ਹੋਰ ਜਲਦ ਮਿਲਾਂਗੇ, ਇਜਾਜ਼ਤ ਦਿਓ, ਧੰਨਵਾਦ।